ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੈਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਿਹੜੇ ਹਰ ਵਕਤ ਟੈਨਸ਼ਨ ਵਿੱਚ ਰਹਿੰਦੇ ਨੇ, ਸਾਧ ਸੰਗਤ ਜੀ, ਤਾਂ ਗੁਰੂ ਮਹਾਰਾਜ ਜੀ ਨੇ, ਮਹਾਂਪੁਰਸ਼ਾਂ ਜੀ ਨੇ ਕਿਹੜੀ ਪੌੜੀ ਦੱਸੀ ਹੈ ਕਿ ਜਿਸ ਨਾਲ ਤੁਹਾਡੀ ਸਾਰੀ ਟੈਨਸ਼ਨ ਖਤਮ ਹੋ ਜਾਏਗੀ। ਸਾਧ ਸੰਗਤ ਜੀ, ਤੁਸੀਂ ਵੀ ਇਸ ਜੁਗਤੀ ਨੂੰ ਵਰਤੋ ਤੇ ਤੁਹਾਡੇ ਸਾਰੀਆਂ ਟੈਨਸ਼ਨਾਂ ਦਿਨਾਂ ਵਿੱਚ ਖਤਮ ਹੋ ਜਾਣਗੀਆਂ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਸਾਧ ਸੰਗਤ ਜੀ, ਦੋਸਤਾਂ ਮਿੱਤਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਕੋਈ ਗੁਰੂ ਵਾਲਾ ਬਣ ਸਕੇ। ਸਾਧ ਸੰਗਤ ਜੀ, ਆਪਾਂ ਦੇਖਦੇ ਹੀ ਹਾਂ ਕਿ ਅੱਜ ਦੀ ਦੁਨੀਆ ਵਿੱਚ ਹਰ ਇੱਕ ਇਨਸਾਨ ਟੈਨਸ਼ਨ ਵਿੱਚ ਹੈ। ਸਾਧ ਸੰਗਤ ਜੀ, ਆਪਾਂ ਦੇਖਦੇ ਹਾਂ ਕੋਈ ਕਿਸੇ ਵੱਲੋਂ ਟੈਨਸ਼ਨ ਵਿੱਚ ਹੈ, ਕੋਈ ਪੈਸੇ ਵੱਲੋਂ ਟੈਨਸ਼ਨ ਵਿੱਚ ਹੈ, ਕੋਈ ਔਲਾਦ ਪਿੱਛੋਂ ਹੈ ਜਾਂ ਆਪਣੀਆਂ ਜਿਹੜੀਆਂ ਰੋਜ਼ ਦੀਆਂ ਟੈਨਸ਼ਨਾਂ ਨੇ ਉਹਨਾਂ ਵਿੱਚ ਹੈ। ਸਾਧ ਸੰਗਤ ਜੀ, ਜੇ ਆਪਾਂ ਕਿਸੇ ਦਾ ਭਲਾ ਕਰਾਂਗੇ, ਉਸ ਦੀ ਟੈਨਸ਼ਨ ਦੂਰ ਹੋ ਜਾਏਗੀ, ਤਾਂ ਸਾਧ ਸੰਗਤ ਜੀ, ਉਸ ਦਾ ਗੁਰੂ ਨਾਲ ਪਿਆਰ ਵੱਧ ਜਾਵੇਗਾ। ਸਾਧ ਸੰਗਤ ਜੀ, ਉਹ ਗੁਰੂ ਦੇ ਚਰਨਾਂ ਦੇ ਨੇੜੇ ਹੋ ਜਾਵੇਗਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਆਪਾਂ ਨੇ ਵੀ ਉਪਰਾਲਾ ਕਰਨਾ ਹੈ, ਆਪਾਂ ਨੇ ਵੀ ਵੱਧ ਤੋਂ ਵੱਧ ਗੁਰਬਾਣੀ ਨਾਲ ਜੋੜਨਾ ਹੈ ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਧ ਸੰਗਤ ਜੀ, ਤਾਂ ਜੋ ਕੋਈ ਗੁਰੂ ਵਾਲਾ ਬਣ ਸਕੇ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ।
ਸਾਧ ਸੰਗਤ ਜੀ, ਗੁਰਬਾਣੀ ਦਾ ਫੁਰਮਾਨ ਹੈ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਾਧ ਸੰਗਤ ਜੀ, ਅਸੀਂ ਦੇਖਦੇ ਹਾਂ ਕਿ ਗੁਰਬਾਣੀ ਦਾ ਫੁਰਮਾਨ ਹੈ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਾਧ ਸੰਗਤ ਜੀ, ਇਹ ਉਹ ਸਗਲੀ ਵਿੱਚੋਂ ਚਿੱਤ ਹੈ, ਸਭ ਹੋਵੇ, ਜਿਸ ਦਾ ਬੁਰਾ ਨਾ ਹੋਵੇ ਚਿੱਤ ਵਿੱਚ। ਸਾਧ ਸੰਗਤ ਜੀ, ਮਹਾਰਾਜ ਹੁਣ ਕਿਰਪਾ ਕਰਨਗੇ। ਜਪਜੀ ਸਾਹਿਬ ਦਾ ਲੜ ਤੇ ਸੁਖਮਨੀ ਸਾਹਿਬ ਦਾ ਲੜ ਨਹੀਂ ਛੱਡਣਾ, ਤੁਸੀਂ ਫੜ ਕੇ ਰੱਖਿਓ। ਸਾਧ ਸੰਗਤ ਜੀ, ਮਹਾਰਾਜ ਜੀ ਆਪ ਹੀ ਚਿੰਤਾ ਦੂਰ ਕਰਨਗੇ। ਸਾਧ ਸੰਗਤ ਜੀ, ਇਹ ਪੰਕਤੀਆਂ ਦਿਲਾਂ ਵਿੱਚ ਵਸਾ ਲਓ, ਬਾਬੇ ਦੇ ਚਰਨ ਫੜ ਲਓ। ਸਾਧ ਸੰਗਤ ਜੀ, ਤੁਹਾਡੀ ਜੋ ਵੀ ਚਿੰਤਾ ਹੈ, ਜੋ ਵੀ ਪਰੇਸ਼ਾਨੀ ਹੈ, ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਜ਼ਰੂਰ ਦੂਰ ਕਰਨਗੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਭਲੀ ਕਰੇਗਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਇੱਕ ਵਾਰ ਦੀ ਗੱਲ ਹੈ, ਸਾਧ ਸੰਗਤ ਜੀ, ਇੱਕ ਪ੍ਰੇਮੀ ਸੰਤ ਮਹਾਂਪੁਰਸ਼ਾਂ ਜੀ ਦੇ ਕੋਲ ਚਲੇ ਗਏ। ਸਾਧ ਸੰਗਤ ਜੀ, ਉਹ ਬਹੁਤ ਹੀ ਵਧੀਆ ਪਰਿਵਾਰ ਸੀ, ਹੱਸਦਾ ਖੇਡਦਾ ਪਰਿਵਾਰ ਸੀ। ਸਾਧ ਸੰਗਤ ਜੀ, ਤੁਸੀਂ ਸੱਚ ਨਹੀਂ ਜਾਣੋਗੇ। ਸਾਧ ਸੰਗਤ ਜੀ, ਉਸ ਕੋਲ ਇੰਨਾ ਪੈਸਾ ਸੀ ਬੰਦੇ ਕੋਲ ਕਿ ਭਾਵੇਂ ਰੋਜ਼ ਵੀ ਉਸ ਨੂੰ ਅੱਗ ਲਾ ਦੇਵੇ ਤਾਂ ਵੀ ਨਹੀਂ ਸੀ ਮੁੱਕਦਾ। ਸਾਧ ਸੰਗਤ ਜੀ, ਉਸ ਪਰਿਵਾਰ ਦੇ ਵਿੱਚ, ਸਾਧ ਸੰਗਤ ਜੀ, ਉਸਦੇ ਦੋ ਲੜਕੇ ਹੀ ਸੀ, ਉਸਦੀ ਕੋਈ ਲੜਕੀ ਨਹੀਂ ਸੀ ਤੇ ਉਸਦੀ ਸਰਦਾਰਨੀ ਸੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹ ਬਾਬਾ ਜੀ ਦੇ ਕੋਲ, ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਦੇ ਕੋਲ ਚਲੇ ਗਏ। ਸਾਧ ਸੰਗਤ ਜੀ, ਉਹਨਾਂ ਨੇ ਬਾਬਾ ਜੀ ਨੂੰ ਨਮਸਕਾਰ ਕੀਤਾ। ਸਾਧ ਸੰਗਤ ਜੀ, ਅਤੇ ਬਾਬਾ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਮੈਂ ਉੱਦਾਂ ਤੇ ਬਹੁਤ ਸੁਖੀ ਹਾਂ, ਪਰ ਮੈਂ ਔਲਾਦ ਦੇ ਪਿੱਛੋਂ ਬਹੁਤ ਦੁਖੀ ਹਾਂ। ਸਾਧ ਸੰਗਤ ਜੀ, ਉਹ ਬਾਬਾ ਜੀ ਨੂੰ ਕਹਿੰਦਾ, ਬਾਬਾ ਜੀ ਕਹਿੰਦੇ, ਭਾਈ ਕਿਉਂ ਦੁਖੀ ਆ? ਬਾਬਾ ਜੀ, ਮੇਰੇ ਕੋਲ ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਮੈਨੂੰ ਜ਼ਿੰਦਗੀ ਦੇ ਵਿੱਚ ਸ਼ਾਂਤੀ ਨਹੀਂ ਹੈ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਕਿਉਂ ਭਾਈ? ਕਹਿੰਦੇ, ਬਾਬਾ ਜੀ, ਮੇਰੇ ਦੋ ਮੁੰਡੇ ਨੇ, ਇੱਕ ਤਾਂ ਗੁਰੂ ਦੇ ਨਾਲ ਜੁੜਿਆ ਹੋਇਆ, ਇੱਕ ਨਸ਼ਿਆਂ ਦੇ ਵਿੱਚ ਲੱਗਿਆ ਹੋਇਆ ਹੈ। ਕਹਿੰਦੇ, ਬਾਬਾ ਜੀ, ਮੈਨੂੰ ਹਰ ਵਕਤ ਜਿਹੜਾ ਨਸ਼ਿਆਂ ਦੇ ਵਿੱਚ ਲੱਗਿਆ ਹੋਇਆ ਹੈ, ਮੈਨੂੰ ਹਰ ਵਕਤ ਉਹਦੀ ਟੈਨਸ਼ਨ ਰਹਿੰਦੀ ਹੈ। ਹਰ ਵਕਤ ਮੈਨੂੰ ਰਹਿੰਦਾ ਹੈ, ਇਹਨੂੰ ਹੁਣ ਨਾ ਕੁਛ ਹੋ ਜਾਵੇ, ਇਹਨੂੰ ਹੁਣ ਨਾ ਕੁਛ ਹੋ ਜਾਵੇ। ਸਾਧ ਸੰਗਤ ਜੀ, ਤੁਸੀਂ ਸੋਚ ਨਹੀਂ ਸਕਦੇ। ਸਾਧ ਸੰਗਤ ਜੀ, ਅੱਜ ਕੱਲ੍ਹ ਹਰ ਇੱਕ ਇਨਸਾਨ ਦੁਖੀ ਹੈ। ਸਾਧ ਸੰਗਤ ਜੀ, ਨਾਨਕ ਦੁਖੀਆ ਸਭ ਸੰਸਾਰ। ਸਾਧ ਸੰਗਤ ਜੀ, ਕੋਈ ਕਿਸੇ ਵੱਲੋਂ ਦੁਖੀ ਹੈ, ਕੋਈ ਕਿਸੇ ਚੀਜ਼ ਵੱਲੋਂ ਦੁਖੀ ਹੈ। ਸਾਧ ਸੰਗਤ ਜੀ, ਸੁਖੀ ਇਸ ਦੁਨੀਆ ਦੇ ਵਿੱਚ ਕੋਈ ਵੀ ਨਹੀਂ।
ਸਾਧ ਸੰਗਤ ਜੀ, ਉਹ ਬਾਬਾ ਜੀ ਦੇ ਕੋਲ ਇਸੇ ਤਰ੍ਹਾਂ ਹੀ ਭਾਈ ਬੈਠਾ ਰਿਹਾ। ਬਾਬਾ ਜੀ ਦੇ ਚਰਨ ਫੜ ਕੇ ਬਾਬਾ ਜੀ ਦੇ ਕੋਲ ਸਿਰ ਰੱਖ ਕੇ ਉਹਨਾਂ ਦੇ ਚਰਨਾਂ 'ਤੇ ਬੈਠਾ ਰਿਹਾ। ਕਹਿੰਦਾ, ਬਾਬਾ ਜੀ, ਤੁਸੀਂ ਕਿਰਪਾ ਕਰੋ, ਮੇਰਾ ਮੁੰਡਾ ਠੀਕ ਹੋ ਜਾਵੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹ ਜਦੋਂ ਜ਼ਿਆਦਾ ਨਸ਼ਾ ਲਈ ਗਿਆ, ਲਈ ਗਿਆ, ਪਤਾ ਨਹੀਂ ਉਸਨੂੰ ਕਿਸ ਚੀਜ਼ ਦੀ ਟੈਨਸ਼ਨ ਸੀ ਉਸ ਮੁੰਡੇ ਨੂੰ। ਸਾਧ ਸੰਗਤ ਜੀ, ਉਹ ਡਿਪਰੈਸ਼ਨ ਵਿੱਚ ਚਲਾ ਗਿਆ। ਸਾਧ ਸੰਗਤ ਜੀ, ਉਹ ਡਿਪਰੈਸ਼ਨ ਵਿੱਚ ਚਲਾ ਗਿਆ, ਉਸਨੂੰ ਆਪਣੀ ਮੱਤ ਬੁੱਧ ਨਹੀਂ ਪਤਾ ਸੀ। ਸਾਧ ਸੰਗਤ ਜੀ, ਉਹ ਬਾਬਾ ਜੀ ਕੋਲ ਲੈ ਕੇ ਆਇਆ। ਸਾਧ ਸੰਗਤ ਜੀ, ਤਾਂ ਬਾਬਾ ਜੀ ਨੇ ਉਹਨਾਂ ਨੂੰ ਭਾਈ ਉਸਨੂੰ ਕਿਹਾ ਕਿ ਇਸ ਨੂੰ ਤੂੰ ਕੋਲ ਬਿਠਾ ਕੇ, ਜੇ ਕੋਲ ਨਾ ਬੈਠੇ ਤਾਂ ਇਸ ਦੇ ਸਿਰ ਦੇ ਉੱਪਰ ਹੱਥ ਰੱਖ ਕੇ ਤੂੰ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਸਾਧ ਸੰਗਤ ਜੀ, ਕੋਲ ਜਲ ਰੱਖਣਾ ਹੈ, ਜਲ ਰੱਖ ਕੇ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਜਦੋਂ ਪਾਠ ਦੇ ਉਪਰੰਤ ਅਰਦਾਸ ਕਰਨੀ ਹੈ। ਸਾਧ ਸੰਗਤ ਜੀ, ਤੇ ਕਹਿਣਾ ਹੈ, ਮਹਾਰਾਜ ਜੀ, ਸਾਡੀਆਂ ਸਾਰੀਆਂ ਚਿੰਤਾਵਾਂ ਨੂੰ ਦੂਰ ਕਰ ਦਿਓ, ਵਾਹਿਗੁਰੂ ਜੀ ਭਲੀ ਕਰਨਗੇ। ਸਾਧ ਸੰਗਤ ਜੀ, ਜਿਹੜਾ ਉਹ ਜਲ ਹੈ, ਬਾਬਾ ਜੀ ਨੇ ਉਹਨਾਂ ਨੂੰ ਵਚਨ ਕੀਤੇ, ਭਾਈ ਇਸ ਤੋਂ ਬਾਅਦ ਪਾਠ ਕਰਨ ਤੋਂ ਬਾਅਦ ਅਰਦਾਸ ਦੇ ਉਪਰੰਤ ਇਸ ਦੇ ਸਿਰ ਵਿੱਚ ਪਾ ਦੇਣਾ ਹੈ, ਵਾਹਿਗੁਰੂ ਭਲੀ ਕਰੇਗਾ। ਸਾਧ ਸੰਗਤ ਜੀ, ਨਾਲ ਤੂੰ ਇਹ ਇੱਕ ਪੰਕਤੀ ਬੋਲਣੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਵਾਲਾ ਹੈ ਭਾਈ। ਜੋ ਜਪਜੀ ਸਾਹਿਬ ਦਾ ਪਾਠ ਹੈ ਨਾ, ਗੁਰੂ ਨਾਨਕ ਪਾਤਸ਼ਾਹ ਜੀ ਦੇ, ਜੋ ਗੁਰੂ ਨਾਨਕ ਪਾਤਸ਼ਾਹ ਦੀ ਸੋਧ ਹੈ। ਸਾਧ ਸੰਗਤ ਜੀ, ਤੁਸੀਂ ਜਦੋਂ ਵੀ ਜਪਜੀ ਦੇ ਨਾਲ ਆਪਣੀ ਸੁਰਤ ਜੋੜ ਲਵੋਗੇ ਨਾ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਕਹਿੰਦੇ ਨੇ ਕਿ ਮੈਂ ਉਸਦੇ ਨੇੜੇ ਹੋ ਕੇ ਉਸਦੇ ਸਾਰੇ ਦੁੱਖ ਰੋਗ ਸੰਕਟ ਕੱਟ ਦੇਵਾਂਗਾ। ਮੈਂ ਉਸਦੇ ਨੇੜੇ ਹੋ ਜਾਵਾਂਗਾ ਜਿਹੜਾ ਮੈਨੂੰ ਆਪਣੇ ਚਿੱਤ ਦੇ ਵਿੱਚ ਵਸਾ ਲਵੇਗਾ। ਇੱਕ ਇਕਾਗਰ ਚਿੱਤ ਹੋ ਕੇ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਿਆ ਕਰੋ। ਸਾਧ ਸੰਗਤ ਜੀ, ਤੁਸੀਂ ਪਾਠ ਕਰੋਗੇ ਨਾ, ਤੁਹਾਡੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫੁਰਮਾਨ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਹਿੰਦੇ ਨੇ, ਭਾਈ ਤੁਸੀਂ ਕਿਹਾ ਗੁਰੂ ਨਾਨਕ ਪਾਤਸ਼ਾਹ ਜੀ ਸਾਰੀਆਂ ਚਿੰਤਾਵਾਂ ਬਾਣੀ ਨਾਲ ਜਾਂਦੀਆਂ ਨੇ, ਕੰਮ ਸ਼ੁਭ ਹੁੰਦੇ ਨੇ। ਸਾਧ ਸੰਗਤ ਜੀ, ਮਹਾਰਾਜ ਕਿਰਪਾ ਕਰੋ, ਮੈਨੂੰ ਸਿਆਣਿਆਂ ਕੋਲੋਂ ਨਾ ਭੇਜੋ, ਜੋਤਸ਼ੀਆਂ ਕੋਲ ਨਾ ਭੇਜੋ, ਹੋਰ ਬੂਹਿਆਂ ਉੱਤੇ ਨਾ ਭੇਜੋ। ਤੁਸੀਂ ਹੋ ਕਿਹਾ ਨਾ ਵਾਹਿਗੁਰੂ ਜੀ, ਤੁਸੀਂ ਕਿਹਾ ਨਾ, ਸਗਲੀ ਵਿੱਚੋਂ ਮੇਰੀ ਵੀ ਸਗਲੀ ਹੀ ਚਿੰਤ ਹੈ, ਮੇਰੀ ਹੀ ਚਿੰਤ ਮੁਕਾ ਦਿਓ।
ਸਾਧ ਸੰਗਤ ਜੀ, ਮੈਨੂੰ ਕਿਸੇ ਹੋਰ ਬੂਹੇ ਨਾ ਭੇਜੋ। ਤੁਸੀਂ ਉਚਾਰਨ ਕੀਤਾ ਹੈ ਨਾ, ਇਹ ਪਿਆਰ ਵਾਲਿਆਂ ਦੀਆਂ ਖੇਡਾਂ ਨੇ। ਜਪਜੀ ਸਾਹਿਬ ਵਿੱਚ ਲਿਖਿਆ ਹੈ ਭਾਈ, ਏਕਾ ਮਾਈ ਜੁਗਤ ਵਿਆਈ, ਤਿੰਨ ਚੱਲੇ ਪਰਵਾਨ। ਸਾਧ ਸੰਗਤ ਜੀ, ਉਹ ਏਕਾ ਮਾਈ ਕੌਣ ਹੈ ਭਾਈ? ਉਹ ਸਾਡਾ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ, ਗੁਰੂ ਨਾਨਕ ਪਾਤਸ਼ਾਹ ਜੀ, ਜਿਨ੍ਹਾਂ ਨੇ ਸਾਰੇ ਜੱਗ ਵਿੱਚ ਜੱਗ ਨੂੰ ਵਿਆਪਿਆ ਹੈ। ਸਾਧ ਸੰਗਤ ਜੀ, ਆਪ ਨਾਰਾਇਣ ਰੂਪ ਸੀ, ਧਰਤੀ ਤੇ ਆ ਕੇ ਧਿਰਾ ਗਿਆ ਹੈ। ਸਾਧ ਸੰਗਤ ਜੀ, ਬਾਕੀ ਸਭ ਚੇਲੇ ਨੇ ਉਹਨਾਂ ਦੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ, ਆਪਣੇ ਪਹਿਲੇ ਪਾਤਸ਼ਾਹ ਜੀ, ਉਹਨਾਂ ਕੋਲ ਇੰਨੀ ਸ਼ਕਤੀ ਹੈ ਨਾ, ਉਹ ਤੁਹਾਡੇ ਸਾਰੇ ਦੁੱਖ ਰੋਗ ਖਤਮ ਕਰਨ ਦੀ ਸਮਰੱਥਾ ਰੱਖਦੇ ਨੇ। ਸਾਧ ਸੰਗਤ ਜੀ, ਗੁਰਬਾਣੀ ਦਾ ਇਸੇ ਤਰ੍ਹਾਂ ਫਰਮਾਨ ਹੈ ਭਾਈ, ਤਿੰਨ ਚੱਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਸਾਧ ਸੰਗਤ ਜੀ, ਗੁਰੂ ਉੱਤੇ ਇੱਦਾਂ ਦਾ ਵਿਸ਼ਵਾਸ ਰੱਖੋ, ਇੱਦਾਂ ਦਾ ਦ੍ਰਿੜ ਰੱਖੋ। ਸਾਧ ਸੰਗਤ ਜੀ, ਇੰਨੇ ਵਿਸ਼ਵਾਸ ਰੱਖ ਕੇ ਗੁਰੂ ਦੀ ਬਾਣੀ ਪੜ੍ਹੋ ਕਿ ਸਾਧ ਸੰਗਤ ਜੀ, ਤੁਹਾਡੇ ਤੇ ਕੋਈ ਸੰਕਟ ਹੀ ਨਹੀਂ ਆਵੇਗਾ। ਇੱਕ ਕਦਮ ਵੀ ਕਿਸੇ ਨੂੰ ਮਾੜਾ ਕਹਿਣਾ ਨਹੀਂ ਸਾਧ ਸੰਗਤ ਜੀ, ਤੇ ਗੁਰੂ ਗ੍ਰੰਥ ਸਾਹਿਬ ਦਾ ਲੜ ਛੱਡ ਕੇ ਕਿਤੇ ਹੋਰ ਨਹੀਂ ਜਾਣਾ। ਇਸ ਤਰ੍ਹਾਂ ਦੀਆਂ ਭਾਵਨਾਵਾਂ ਨਾਲ ਸਾਧ ਸੰਗਤ ਜੀ, ਤੁਸੀਂ ਬਾਣੀ ਪੜ੍ਹਿਆ ਕਰੋ, ਸੱਚੇ ਮਨ ਦੇ ਨਾਲ ਇਕਾਗਰ ਚਿੱਤ ਹੋ ਕੇ ਵਾਹਿਗੁਰੂ ਦਾ ਜਾਪ ਕਰਿਆ ਕਰੋ। ਸਾਧ ਸੰਗਤ ਜੀ, ਏਕਾ ਮਾਈ ਤੂੰ ਹੈ ਮੇਰੇ ਗੁਰੂ ਨਾਨਕ ਪਾਤਸ਼ਾਹ ਜੀਓ, ਤੁਸੀਂ ਹੋ ਮੇਰੇ, ਮੇਰੇ ਲਈ ਤਾਂ ਵਾਹਿਗੁਰੂ ਜੀ ਤੁਸੀਂ ਹੀ ਹੋ ਮੇਰੇ ਸਭ ਕੁਛ। ਨਾਨਕ ਸੋਧੈ ਸਿਮਰਤੇ, ਪਾਰ ਬ੍ਰਹਮ ਗੁਰ ਤਾਈਂ ਦੇ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਕਹਿੰਦੇ ਨੇ, ਜਿਹੜਾ ਵੀ ਮੇਰੀ ਬਾਣੀ ਨੂੰ ਸੱਚੇ ਮਨ ਦੇ ਨਾਲ ਪੜ੍ਹੇਗਾ, ਵਿਚਾਰੇਗਾ, ਸਾਧ ਸੰਗਤ ਜੀ, ਮੈਂ ਉਸ ਦੇ ਨੇੜੇ ਹੋ ਕੇ ਸਾਰੇ ਦੁੱਖ ਕੱਟ ਦੇਵਾਂਗਾ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ, ਇਸੇ ਤਰ੍ਹਾਂ ਹੀ ਭਾਈ ਉਸ ਪਰਿਵਾਰ ਨੇ ਵੀ ਜਿਵੇਂ ਬਾਬਾ ਜੀ ਨੇ ਉਹਨਾਂ ਨੂੰ ਵਚਨ ਕੀਤੇ ਸੀ, ਉਹਨਾਂ ਨੇ ਸੱਤ ਵਚਨ ਮੰਨ ਕੇ ਸਾਧ ਸੰਗਤ ਜੀ ਇੱਦਾਂ ਹੀ ਕੀਤਾ ਭਾਈ। ਤੁਸੀਂ ਸੱਚ ਜਾਣੋਗੇ ਸਾਧ ਸੰਗਤ ਜੀ, ਤੁਸੀਂ ਹੈਰਾਨ ਹੋ ਜਾਵੋਗੇ। ਸਾਧ ਸੰਗਤ ਜੀ, ਉਹ ਮੁੰਡੇ ਦਾ ਉਹਨੇ ਇੰਨਾ ਹੀ ਸ਼ਰਧਾ ਭਾਵਨਾ ਦੇ ਨਾਲ ਵਾਹਿਗੁਰੂ ਜੀ ਦਾ ਜਾਪ ਕੀਤਾ, ਗੁਰੂ ਨਾਨਕ ਪਾਤਸ਼ਾਹ ਜੀ ਦੀ ਜਪਜੀ ਸਾਹਿਬ ਦੀ ਬਾਣੀ ਪੜ੍ਹੀ। ਤੁਸੀਂ ਜਾਣੋਗੇ ਸਾਧ ਸੰਗਤ ਜੀ, ਉਹ ਮਹੀਨੇ ਵਿੱਚ ਹੀ ਮੁੰਡਾ, ਉਸਦੀ ਡਿਪਰੈਸ਼ਨ ਦੀਆਂ ਗੋਲੀਆਂ ਛੁੱਟ ਗਈਆਂ, ਉਹ ਹੌਲੀ ਹੌਲੀ ਠੀਕ ਹੋਣਾ ਸ਼ੁਰੂ ਹੋ ਗਿਆ।
ਸਾਧ ਸੰਗਤ ਜੀ, ਤਾਂ ਤੁਸੀਂ ਜਾਣਦੇ ਹੀ ਹੋ ਸਾਧ ਸੰਗਤ ਜੀ, ਮਹਾਂਪੁਰਸ਼ਾਂ ਜੀ ਨੇ ਕਿੰਨਾ ਹੀ ਸੁਧਾਰ ਕੀਤਾ ਹੈ, ਕਿੰਨਾ ਹੀ ਦੁਨੀਆ ਦਾ ਭਲਾ ਕੀਤਾ ਹੈ। ਸਾਧ ਸੰਗਤ ਜੀ, ਜਿਹੜਾ ਵੀ ਉਹਨਾਂ ਨੂੰ ਸੱਚੇ ਮਨ ਦੇ ਨਾਲ ਧਿਆਉਂਦਾ ਹੈ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਬਾਬਾ ਜੀ ਅੱਜ ਸੱਚਖੰਡ ਚਲੇ ਗਏ ਨੇ, ਪਰ ਸਾਧ ਸੰਗਤ ਜੀ, ਜੇ ਉਹਨਾਂ ਨੂੰ ਸੱਚੇ ਮਨ ਦੇ ਨਾਲ ਕੋਈ ਯਾਦ ਕਰਦਾ ਹੈ, ਬਾਬਾ ਜੀ ਅੱਜ ਵੀ ਉਹਨਾਂ ਦੀਆਂ ਅਰਦਾਸਾਂ ਪੂਰੀਆਂ ਕਰਦੇ ਹਨ। ਸਾਧ ਸੰਗਤ ਜੀ, ਮੈਂ ਤੁਹਾਨੂੰ ਆਪਣੀ ਹੱਡਬੀਤੀ ਦੱਸਦੀ ਹਾਂ। ਸਾਧ ਸੰਗਤ ਜੀ, ਮੇਰਾ ਵਾਹਿਗੁਰੂ ਜੀ ਨਾਲ ਇੰਨਾ ਜ਼ਿਆਦਾ ਵਿਸ਼ਵਾਸ ਹੈ ਨਾ, ਮੈਂ ਦੱਸ ਨਹੀਂ ਸਕਦੀ। ਸਾਧ ਸੰਗਤ ਜੀ, ਮੇਰੇ 'ਤੇ ਕੋਈ ਆਉਣ ਵਾਲਾ ਸੰਕਟ ਆਉਣਾ ਹੁੰਦਾ ਹੈ ਨਾ, ਤਾਂ ਸਾਧ ਸੰਗਤ ਜੀ, ਬਾਬਾ ਜੀ ਮੈਨੂੰ ਸੁਪਨੇ ਦੇ ਵਿੱਚ ਦਰਸ਼ਨ ਦੇ ਦਿੰਦੇ ਨੇ। ਜਦੋਂ ਮੈਂ ਪਾਠ ਕਰਦੀ ਹੋਵਾਂ ਤਾਂ ਬਾਬਾ ਜੀ ਮੈਨੂੰ ਦਰਸ਼ਨ ਦੇ ਦਿੰਦੇ ਨੇ, ਦੱਸ ਦਿੰਦੇ ਨੇ, ਭਾਈ ਤੇਰੇ ਨਾਲ ਆਹ ਹੋਣ ਵਾਲਾ ਹੈ। ਬਾਬਾ ਜੀ ਮੈਨੂੰ ਪਹਿਲਾਂ ਸਤਰਕ ਕਰ ਦਿੰਦੇ ਨੇ ਉਸ ਚੀਜ਼ ਤੋਂ। ਸਾਧ ਸੰਗਤ ਜੀ, ਜਦੋਂ ਮੇਰਾ ਕੁਝ ਮਾੜਾ ਹੋਣਾ ਹੁੰਦਾ ਹੈ, ਸਾਧ ਸੰਗਤ ਜੀ, ਮੈਂ ਬਾਣੀ ਦੇ ਨਾਲ ਹਰ ਟਾਈਮ ਜੁੜੀ ਰਹਿੰਦੀ ਹਾਂ। ਸਾਧ ਸੰਗਤ ਜੀ, ਮੇਰਾ ਕੰਮ ਹੈ ਬਾਣੀ ਦੇ ਨਾਲ ਜੁੜਨਾ ਅਤੇ ਦੂਜਿਆਂ ਨੂੰ ਜੋੜਨਾ। ਸਾਧ ਸੰਗਤ ਜੀ, ਤੁਸੀਂ ਵੀ ਆਪਣੇ ਵਾਹਿਗੁਰੂ ਜੀ ਨਾਲ ਇੱਦਾਂ ਦਾ ਕਰੋ, ਪਾਠ ਕਰਿਆ ਕਰੋ ਕਿ ਵਾਹਿਗੁਰੂ ਜੀ ਤੁਹਾਡੇ ਨੇੜੇ ਹੋ ਸਕਣ। ਤੁਹਾਨੂੰ ਵੀ ਸਾਧ ਸੰਗਤ ਜੀ, ਜਦੋਂ ਵੀ ਕੋਈ ਸੰਕਟ ਆਵੇ, ਕੁਝ ਵੀ ਆਵੇ ਤੁਹਾਡੇ 'ਤੇ, ਸਾਧ ਸੰਗਤ ਜੀ, ਵਾਹਿਗੁਰੂ ਜੀ ਤੁਹਾਨੂੰ ਦਰਸ਼ਨ ਦੇਣ ਅਤੇ ਵਾਹਿਗੁਰੂ ਜੀ ਹੀ ਤੁਹਾਨੂੰ ਦੱਸਣ ਕਿ ਇਸ ਦਾ ਕੀ ਹੱਲ ਹੋ ਸਕਦਾ ਹੈ। ਇੰਨਾ ਕੁ ਬਾਣੀ ਦੇ ਨਾਲ ਜੁੜ ਲਓ, ਇੰਨੀ ਕੁ ਵਾਹਿਗੁਰੂ ਜੀ ਨਾਲ ਪਿਆਰ ਕਰਨ ਲੱਗ ਜਾਓ, ਤੁਹਾਡੇ ਦੁੱਖ ਤਕਲੀਫਾਂ ਸਾਰੀਆਂ ਟੈਨਸ਼ਨਾਂ ਖਤਮ ਹੋ ਜਾਣਗੀਆਂ। ਸਾਧ ਸੰਗਤ ਜੀ, ਤੁਸੀਂ ਇੱਕ ਵਾਰ ਇਸ ਜੁਗਤੀ ਦਾ ਵਰਤ ਕੇ ਤੇ ਦੇਖੋ, ਤੁਹਾਡੇ ਵੀ ਸਾਰੇ ਦੁੱਖੜੇ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਜਪਜੀ ਸਾਹਿਬ ਦਾ ਪਾਠ ਇਸ ਤਰ੍ਹਾਂ ਦਾ ਹੈ ਭਾਈ, ਤੁਹਾਡਾ ਕੋਈ ਵੀ ਕੰਮ ਰੁਕਿਆ ਹੋਵੇ, ਕੋਈ ਵੀ ਕੰਮ ਨਹੀਂ ਬਣਦਾ ਹੋਵੇ, ਸਾਧ ਸੰਗਤ ਜੀ, ਇਹ ਸਾਰੀਆਂ ਹੀ ਚੀਜ਼ਾਂ ਦਾ ਤੋਲ ਹੈ। ਸਾਧ ਸੰਗਤ ਜੀ, ਤੁਸੀਂ ਇੱਕ ਵਾਰ ਇਸੇ ਤਰ੍ਹਾਂ ਹੀ ਭਾਈ ਬਾਬਾ ਜੀ ਨੇ ਜਿਵੇਂ ਉਹਨਾਂ ਨੂੰ ਬਚਨ ਕੀਤੇ ਸੀ, ਇਸੇ ਤਰ੍ਹਾਂ ਹੀ ਭਾਈ ਉਹ ਮੁੰਡਾ ਠੀਕ ਹੋ ਗਿਆ। ਸਾਧ ਸੰਗਤ ਜੀ, ਗੁਰਬਾਣੀ ਤੋਂ ਬਿਨਾਂ ਸਾਧ ਸੰਗਤ ਜੀ ਤੁਹਾਨੂੰ ਕੁਝ ਵੀ ਨਹੀਂ ਮਿਲਣਾ। ਤੁਸੀਂ ਜਿੰਨੇ ਮਰਜ਼ੀ ਬਾਬਿਆਂ ਕੋਲ ਚੱਲ ਜਾਓ, ਜੋਤਸ਼ੀਆਂ ਕੋਲ ਚੱਲ ਜਾਓ, ਸਾਧ ਸੰਗਤ ਜੀ, ਉਹਨਾਂ ਨੇ ਤਾਂ ਬਿਜ਼ਨਸ ਬਣਾਏ ਹੋਏ ਨੇ ਆਪਣੇ। ਸਾਧ ਸੰਗਤ ਜੀ, ਉਹ ਪੈਸੇ ਲੈਂਦੇ ਨੇ, ਕਹਿ ਦਿੰਦੇ ਨੇ ਆਹ ਉਪਾਅ ਕਰ ਦਿਓ, ਉਹ ਉਪਾਅ ਕਰ ਦਿਓ, ਇੱਥੇ ਚੜ੍ਹਾਵਾ ਚੜ੍ਹਾ ਦਿਓ, ਉੱਥੇ ਚੜ੍ਹਾਵਾ ਚੜ੍ਹਾ ਦਿਓ। ਸਾਧ ਸੰਗਤ ਜੀ, ਨਹੀਂ, ਸਾਡਾ ਗੁਰੂ ਕਹਿੰਦਾ ਹੈ ਤੂੰ ਮੈਨੂੰ ਕੁਛ ਦੇ, ਮੱਥਾ ਵੀ ਨਾ ਟੇਕ, 1 ਰੁਪਏ ਦਾ ਮੱਥਾ ਵੀ ਨਾ ਟੇਕ, ਮੈਂ ਤੇਰੇ ਕਾਰਜ ਤਾਂ ਵੀ ਸਿੱਧ ਕਰਾਂਗਾ।
ਸਾਧ ਸੰਗਤ ਜੀ, ਤੁਸੀਂ ਸਿਰਫ ਇੱਕ ਵਾਹਿਗੁਰੂ ਜੀ ਨਾਲ ਅੱਗੇ ਜਦੋਂ ਵੀ ਅਰਦਾਸ ਕਰਦੇ ਹੋ, ਵਾਹਿਗੁਰੂ ਜੀ ਮੈਂ ਗਰੀਬ ਨਿਵਾਜ ਹਾਂ, ਮੈਂ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਹਾਂ। ਜੋ ਵੀ ਸਾਧ ਸੰਗਤ ਜੀ ਤੁਸੀਂ ਅਰਦਾਸ ਕਰਨੀ ਹੁੰਦੀ ਹੈ, ਉਹ ਤੁਸੀਂ ਅਰਦਾਸ ਕਰਿਆ ਕਰੋ, ਵਾਹਿਗੁਰੂ ਜੀ ਤੁਹਾਡੀ ਝੋਲੀਆਂ ਵਿੱਚ ਖੁਸ਼ੀਆਂ ਪਾਉਣਗੇ। ਸਾਧ ਸੰਗਤ ਜੀ, ਇਹ ਤੁਸੀਂ ਵੀ ਸਾਧ ਸੰਗਤ ਜੀ ਜੁਗਤੀ ਨੂੰ ਵਰਤ ਕੇ ਦੇਖੋ, ਤੁਹਾਡੇ ਵੀ ਵਾਰੇ ਨਿਆਰੇ ਹੋ ਜਾਣਗੇ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ। ਸਾਧ ਸੰਗਤ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਹੋਰ ਜਿੰਨੀ ਕੁ ਵਾਹਿਗੁਰੂ ਜੀ ਤੁਹਾਡੇ ਤੇ ਕਿਰਪਾ ਕਰਦੇ ਨੇ, ਵੱਧ ਤੋਂ ਵੱਧ ਬਾਣੀ ਦਾ ਪਾਠ ਕਰਿਆ ਕਰੋ, ਨਾਮ ਜਪਿਆ ਕਰੋ, ਤੁਰਦੇ ਫਿਰਦੇ ਮੂਲ ਮੰਤਰ ਦਾ ਜਾਪ ਕਰਿਆ ਕਰੋ, ਤੁਹਾਡੇ ਸਾਰੇ ਕਾਰਜ ਸਿੱਧ ਹੋਣਗੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਨੂੰ ਵੇਖ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।